ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਸਾਂਝ ਪਾਈਏ। ਸੋ ਇਹ ਸਾਖੀ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ, ਸੋ ਉਹਨਾਂ ਦਾ ਮਿਲਾਪ ਕਿਵੇਂ ਬਾਬਾ ਜੀ ਦੇ ਨਾਲ ਕਦੋਂ ਹੋਇਆ, ਸੋ ਉਸੇ ਭਾਗ ਦੇ ਵਿੱਚੋਂ ਚੌਥੇ ਭਾਗ ਦੀ ਇਹ ਸਾਖੀ ਹੈ। ਸੋ ਆਓ ਸਰਵਣ ਕਰੀਏ ਜੀ। ਸੋ ਆਪਾਂ ਪਹਿਲਾਂ ਸਰਵਣ ਕਰ ਚੁੱਕੇ ਹਾਂ ਤਿੰਨ ਭਾਗ ਦੇ ਵਿੱਚ। ਸੋ ਜਿਸ ਤਰ੍ਹਾਂ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ, ਉਹਨਾਂ ਨੇ ਮਨ ਦੇ ਵਿੱਚ ਹੀ ਸੋਚਿਆ ਕਿ ਮੈਂ ਅੱਜ ਤੋਂ ਬਾਅਦ ਬਾਬਾ ਜੀ ਦਾ ਕੋਈ ਵੀ ਬਚਨ ਨਹੀਂ ਮੋੜਨਾ ਅਤੇ ਜਿਹੜਾ ਵੀ ਬਚਨ ਉਹ ਕਰਨਗੇ ਸੱਤ ਕਰਕੇ ਮੰਨਣਾ ਹੈ, ਸ਼ੰਕਾ ਨਹੀਂ ਕਰਨਾ। ਅਤੇ ਡਾਕਟਰ ਸਾਹਿਬ ਦੇ ਕਹਿਣ ਮੁਤਾਬਕ ਉਹਨਾਂ ਦੇ ਜੀਵਨ ਵਿੱਚ ਦੋ ਘਟਨਾਵਾਂ ਯਾਦ ਨੇ ਕਿ ਜਦੋਂ ਉਹਨਾਂ ਨੇ ਪਹਿਲੀ ਵਾਰੀ ਸੰਤਾਂ ਨੂੰ ਕਿਸੇ ਗੱਲ ਤੋਂ ਨਾਂਹ ਕੀਤੀ ਹੋਵੇ, ਪਰ ਜਦੋਂ ਉਹਨਾਂ ਨੂੰ ਦੂਜੀ ਵਾਰੀ ਕਹੀ ਤਾਂ ਫਿਰ ਮੰਨ ਮੰਨ ਲਈ। ਸਗੋਂ ਪਹਿਲੀ ਵਾਰੀ ਨਾ ਮੰਨਣ ਦਾ ਪਛਤਾਵਾ ਵੀ ਕੀਤਾ। ਤਨ, ਮਨ, ਧਨ ਸਭ ਕੁਝ ਸੰਤਾਂ ਨੂੰ ਅਰਪਣ ਕਰ ਦਿੱਤਾ ਸੀ ਅਤੇ ਇੱਕੋ ਹੀ ਨੁਕਤਾ ਘੁੱਟ ਕੇ ਫੜ ਰੱਖਿਆ ਸੀ ਕਿ ਹੁਕਮ ਮੰਨਣਾ ਹੈ ਅਤੇ ਸਭ ਖੁਸ਼ੀਆਂ ਹੀ ਹੁਕਮ ਨੂੰ ਮੰਨਣ ਵਿੱਚ ਹੀ ਹਨ। ਸੋ ਉਹਨਾਂ ਦੇ ਕਹਿਣ ਮੁਤਾਬਕ ਪਹਿਲੀ ਘਟਨਾ ਉਦੋਂ ਦੀ ਹੈ ਕਿ ਜਦੋਂ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ, ਉਹਨਾਂ ਦਾ ਪੇਟ ਖਰਾਬ ਹੋ ਗਿਆ ਸੀ, ਦਸਤ ਲੱਗ ਗਏ ਸਨ ਅਤੇ ਬੁਰੀ ਹਾਲਤ ਹੋ ਗਈ, ਖਾਣਾ ਪੀਣਾ ਬੰਦ ਕਰ ਦਿੱਤਾ। ਇਸੇ ਹਾਲਤ ਵਿੱਚ ਆਪ ਜੀ ਡੇਰੇ ਆਏ ਅਤੇ ਸੰਤਾਂ ਨੂੰ ਨਮਸਕਾਰ ਕੀਤੀ। ਆਪ ਜੀ ਨੂੰ ਦੇਖ ਕੇ ਬਾਬਾ ਹਜ਼ਾਰਾ ਸਿੰਘ ਜੀ ਕਹਿਣ ਲੱਗੇ ਕਿ ਤੇਰੇ ਵਾਸਤੇ ਦੋ ਮੰਨੀਆਂ ਰੱਖੀਆਂ ਹਨ, ਭਾਵ ਪ੍ਰਸ਼ਾਦੇ ਰੱਖੇ ਹਨ, ਅੰਦਰ ਲੈ ਕੇ ਖਾ ਲੈ। ਅਤੇ ਡਾਕਟਰ ਸਾਹਿਬ ਜੀ ਨੇ ਕਿਹਾ ਕਿ ਇਹ ਅੱਜ ਮੰਨੀਆਂ ਖਾਣ ਵਾਲਾ ਨਹੀਂ, ਢਿੱਲਾ ਹੋਇਆ ਪਿਆ ਹੈ। ਫਿਰ ਸਾਰੀ ਗੱਲ ਸੰਤਾਂ ਨੂੰ ਦੱਸੀ। ਉਹਨਾਂ ਨੇ ਉਸੇ ਵੇਲੇ ਆਪਣੀ ਜੇਬ ਵਿੱਚੋਂ ਇੱਕ ਅੰਬ ਕੱਢਿਆ। ਅੰਬਾਂ ਦੀ ਕੋਈ ਬਹਾਰ ਵੀ ਨਹੀਂ ਸੀ। ਮੈਨੂੰ ਕਹਿਣ ਲੱਗੇ, ਆਹ ਲੈ ਚੂਪ ਲੈ, ਫਿਰ ਖਾ ਲਈਂ। ਅਤੇ ਮੈਨੂੰ ਪਛਤਾਵਾ ਹੋਇਆ ਕਿ ਪਹਿਲੀ ਵਾਰੀ ਹੀ ਬਚਨ ਕਿਉਂ ਨਹੀਂ ਮੰਨਿਆ ਅਤੇ ਮੈਂ ਅੰਬ ਲਿਆ, ਪਰੇ ਹੋ ਕੇ ਚੂਪ ਲਿਆ। ਬਾਅਦ ਵਿੱਚ ਦੋਵੇਂ ਪ੍ਰਸ਼ਾਦੇ ਵੀ ਛਕ ਲਏ ਅਤੇ ਮੈਂ ਪੂਰੀ ਤਰ੍ਹਾਂ ਠੀਕ ਹੋ ਗਿਆ।
ਤੇ ਡਾਕਟਰ ਸਾਹਿਬ ਕਹਿੰਦੇ, ਦੂਜੀ ਵਾਰੀ ਮੈਂ ਉਦੋਂ ਨਾਂਹ ਕੀਤੀ ਜਦੋਂ ਮੈਨੂੰ ਕਹਿਣ ਲੱਗੇ, ਸਵੇਰੇ ਭਾਗੋਵਾਲ ਜਾਣਾ ਹੈ, ਆ ਜਾਈਂ।
ਸੁੱਝ ਗਈ ਕਿ ਇਹ ਮੈਨੂੰ ਗ੍ਰਸਤੀ ਬਣਾ।
ਤੇ ਮੇਰਾ ਮੱਥਾ ਠਣਕਿਆ, ਮੈਨੂੰ ਸੁੱਝ ਬਣਾਉਣਾ ਬਣਾਉਣ ਲੱਗੇ ਹਨ। ਕੁਝ ਸਮਾਂ ਪਹਿਲਾਂ ਵੀ ਉਸੇ ਘਰੇ ਦੀ ਇੱਕ ਲੜਕੀ ਦਾ ਵਿਆਹ ਆਪ ਨੇ ਆਪਣੇ ਹੱਥੀਂ ਕੀਤਾ ਸੀ। ਅਗਲੇ ਦਿਨ ਮੈਂ ਡੇਰੇ ਆ ਗਿਆ। ਕਹਿਣ ਲੱਗੇ, ਚੱਲ ਘੋੜਾ ਫੜ, ਭਾਵ ਸਾਈਕਲ, ਤੈਨੂੰ ਭਾਗੋਵਾਲ ਲੈ ਕੇ ਜਾਣਾ ਹੈ, ਤੇਰੀ ਜੋੜੀ ਬਣਾਉਣੀ ਹੈ। ਤੇ ਮੈਂ ਬੇਨਤੀ ਕੀਤੀ, ਜੀ ਮੈਂ ਵਿਆਹ ਨਹੀਂ ਕਰਾਉਣਾ, ਮੈਨੂੰ ਇਹਦੀ ਕੋਈ ਬਿੜਕ ਨਹੀਂ, ਮੈਂ ਨਹੀਂ ਕਰਵਾਉਣਾ ਚਾਹੁੰਦਾ। ਤੇ ਬਾਬਾ ਜੀ ਕਹਿਣ ਲੱਗੇ, ਗ੍ਰਹਿਸਤ ਜ਼ਰੂਰੀ ਹੈ, ਤੈਨੂੰ ਲਾਂਗਰੀ ਲਿਆ ਕੇ ਦੇਣਾ ਹੈ, ਇਹਦੀ ਬੜੀ ਲੋੜ ਹੈ। ਹੁਣ ਦੂਜੀ ਵਾਰੀ ਮੈਂ ਨਾਂਹ ਨਹੀਂ ਕੀਤੀ ਤੇ ਮੈਂ ਨਾਲ ਤੁਰ ਪਿਆ। ਇੱਧਰ ਮੇਰੇ ਘਰ ਵਾਲਿਆਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਉਂਝ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਵੀ ਨਹੀਂ ਸੀ। ਜਦੋਂ ਤਨ ਮਨ ਹੀ ਇੱਥੇ ਅਰਪਣ ਕਰ ਦਿੱਤਾ ਹੈ ਤਾਂ ਫਿਰ ਕਿਸੇ ਬਾਰੇ ਹੋਰ ਕੀ ਸੋਚਣਾ। ਆਪੋ ਆਪਣੇ ਸਾਈਕਲਾਂ 'ਤੇ ਭਾਗੋਵਾਲ ਪਹੁੰਚ ਗਏ। ਸਿੱਧੇ ਮਾਸਟਰ ਸਰਦਾਰ ਅਜੀਤ ਸਿੰਘ ਦੇ ਘਰ ਪੁੱਜ ਗਏ। ਸਾਰਾ ਪਰਿਵਾਰ ਘਰ ਵਿੱਚ ਹੀ ਸੀ ਤੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਵਿਹੜੇ ਵਿੱਚ ਖਲੋ ਗਏ। ਸਾਰਾ ਪਰਿਵਾਰ ਬੜਾ ਖੁਸ਼ ਹੋਇਆ, ਸੰਤਾਂ ਨੇ ਚਰਨ ਪਾਏ ਹਨ। ਉਹ ਸੰਗਤ ਦੇ ਬਹਿਣ ਲਈ ਵਿਛਾਈ ਕਰਨ ਲੱਗੇ, ਪਰ ਸੰਤਾਂ ਨੇ ਵਿਹੜੇ ਵਿੱਚ ਖਲੋ ਕੇ ਹੀ ਕਿਹਾ, ਅਸੀਂ ਗੁਰਦੁਆਰੇ ਬਹਿਣਾ ਏ, ਤੂੰ ਆਪਣੀ ਧੀ ਨੂੰ ਲੈ ਆ, ਇਹ ਮੁੰਡਾ ਹੈ ਸਾਡਾ, ਦੋਹਾਂ ਦੀ ਜੋੜੀ ਬਣਾਉਣੀ ਹੈ, ਇਹਨਾਂ ਕੱਪੜਿਆਂ 'ਚ ਹੀ ਲੈ ਆ। ਇਹ ਕਹਿ ਕੇ ਸੰਤ ਸੰਗਤ ਸਮੇਤ ਗੁਰਦੁਆਰੇ ਆ ਕੇ ਬਹਿ ਗਏ। ਬਾਣੀ ਦਾ ਪ੍ਰਵਾਹ ਸ਼ੁਰੂ ਹੋ ਗਿਆ। ਉਧਰ ਮਾਸਟਰ ਜੀ ਦੇ ਘਰ ਵਿੱਚ ਦੁਬਿਧਾ ਪੈ ਗਈ ਤੇ ਮਾਸਟਰ ਹੋਰੀਂ ਕਹਿਣ ਲੱਗੇ ਕਿ ਸੰਤਾਂ ਦਾ ਹੁਕਮ ਮੰਨਣਾ ਹੈ ਤੇ ਲੜਕੀ ਦਾ ਵਿਆਹ ਕਰਨਾ ਹੈ। ਤੇ ਪਰ ਉਹਨਾਂ ਦੀ ਸਿੰਘਣੀ ਕਹੇ ਕਿ ਐਵੇਂ ਕਿਵੇਂ ਕੁੜੀ ਦਾ ਵਿਆਹ ਕਰ ਦਈਏ, ਮੁੰਡੇ ਨੂੰ ਤਾਂ ਜਾਣੀਏ ਨਾ ਬੁੱਝੀਏ ਨਾ, ਮੁੰਡੇ ਦਾ ਥਾਂ ਥਿੱਤੇ ਦਾ ਪਤਾ ਨਹੀਂ, ਐਵੇਂ ਕਿੱਥੇ ਕਰ ਦਈਏ, ਉਮਰਾਂ ਦੇ ਵਣਜ ਨੇ। ਸੋ ਕੋਈ ਵੀ ਮਾਂ ਐਸਾ ਹੀ ਸੋਚਦੀ ਹੈ। ਸੋ ਆਓ ਪਿਆਰਿਓ, ਅੱਗੇ ਦੀ ਸਾਖੀ ਆਪ ਜੀ ਦੇ ਨਾਲ ਅਗਲੀ ਸਾਖੀ ਦੇ ਵਿੱਚ ਸਾਂਝ ਪਾਵਾਂਗੇ, ਕਿਉਂਕਿ ਵੀਡੀਓ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਸੋ ਆਓ ਅਗਲੀ ਵੀਡੀਓ ਵਿੱਚ ਆਪ ਜੀ ਦੇ ਨਾਲ ਦੁਬਾਰਾ ਸਾਖੀ ਸਾਂਝੀ ਕਰਾਂਗੇ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ। ਸੋ ਆਪ ਜੀ ਕਿਰਪਾ ਕਰਕੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਤੇ ਮਲਪਾ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।